ਸਤਿ ਸ੍ਰੀ ਅਕਾਲ ਦੋਸਤੋ, ਗੱਲ ਕਰਦੇ ਹਾਂ Congress ਪਾਰਟੀ ਦੇ ਵਿੱਚ ਜਿਹੜੀ ਉਥਲ-ਪੁਥਲ ਤੇਜ਼ ਹੋਈ ਹੈ। ਜਿਵੇਂ ਕਿ ਪਹਿਲਾਂ ਲੱਗ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਨਵਜੋਤ ਸਿੰਘ ਸਿੱਧੂ ਹਾਈਕਮਾਨ ਨੂੰ ਮਿਲ ਕੇ ਆਏ ਸਨ ਔਰ ਉਸ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਪਣੇ ਘਰ ਦੇ ਵਿੱਚ ਸਮਾਗਮ ਰੱਖ ਕੇ ਸਾਰੇ ਧੜੇ ਦੇ ਲੀਡਰਾਂ ਨੂੰ ਉੱਥੇ ਬੁਲਾਇਆ ਸੀ Congress ਪਾਰਟੀ ਦੇ ਔਰ ਹਾਈਕਮਾਨ ਨੂੰ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਉਹ Congress ਜਿਹੜੀ ਪੰਜਾਬ ਦੇ ਵਿੱਚ ਧੜੇਬੰਦੀ ਦੀ ਬੇਹੱਦ ਸ਼ਿਕਾਰ ਹੈ ਔਰ ਫੁੱਟ ਦਾ ਸ਼ਿਕਾਰ ਹੈ, ਉਸ ਨੂੰ ਇੱਕ ਲੈਅਬੱਧ ਤਰੀਕੇ ਦੇ ਨਾਲ ਇਕੱਠਾ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਔਰ ਉਸ ਤੋਂ ਬਾਅਦ ਅਜੇ ਤੱਕ ਹਾਈਕਮਾਨ ਤੋਂ ਬੇਸ਼ੱਕ ਕਿਸੇ ਤਰ੍ਹਾਂ ਦਾ ਕੋਈ ਸੰਕੇਤ ਨਹੀਂ ਮਿਲਿਆ, ਪਰ ਇਸ ਦੇ ਚਲਦਿਆਂ ਮੈਡਮ Navjot Kaur Sidhu ਵੱਲੋਂ ਜੋ ਵਿਵਾਦਤ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ Congress ਦਾ ਇੱਕ ਵਾਰ ਫਿਰ ਜਿਹੜਾ ਹੈ ਪੰਜਾਬ ਦੇ ਵਿੱਚ ਪਛੜਦੀ ਨਜ਼ਰ ਆ ਰਹੀ ਹੈ। ਇੱਕ ਵਾਰ ਜਦੋਂ ਸਭ ਨੇ ਇਕਜੁੱਟਤਾ ਦਿਖਾਈ ਸੀ ਤਾਂ ਲੱਗਦਾ ਸੀ ਕਿ ਹੁਣ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਪਾਰਟੀ ਦੇ ਲਈ ਤਹਿ ਦਿਲੋਂ ਕੰਮ ਕਰਨਗੇ ਔਰ ਹੋ ਸਕਦਾ ਹੈ ਕਿ Congress ਪਾਰਟੀ 2027 ਦੇ ਵਿੱਚ ਆਪਣਾ ਚੰਗਾ ਪ੍ਰਦਰਸ਼ਨ ਕਰ ਪਾਏਗੀ। ਇਹੀ ਆਸ ਹਾਈਕਮਾਨ ਨੂੰ ਵੀ ਸੀ, ਪਰ ਜਿਸ ਦਿਨ ਤੋਂ ਮੈਡਮ ਨੇ ਵਿਵਾਦਤ ਬਿਆਨ ਦਿੱਤਾ ਹੈ, ਉਸ ਦਿਨ ਤੋਂ ਲੈ ਕੇ ਫਿਰ Congress ਦੇ ਜਿਹੜੇ ਵੱਡੇ ਲੀਡਰਾਂ ਤੇ ਮੈਡਮ ਨੇ ਸਵਾਲ ਚੁੱਕੇ ਹੈ, ਉਹਦੇ ਨਾਲ ਪਾਰਟੀ ਦੇ ਵਿੱਚ ਫਿਰ ਇੱਕ ਵਾਰ ਜਿਹੜੀ ਹੈ ਨਿਰਾਸ਼ਤਾ ਹੀ ਦੇਖਣ ਨੂੰ ਮਿਲ ਰਹੀ ਹੈ। Navjot Kaur Sidhu ਦੇ ਬਿਆਨ ਨੇ ਪੰਜਾਬ Congress ਦੇ ਅੰਦਰ ਜਿਹੜੀ ਸਿਆਸੀ ਹਲਚਲ ਉਹ ਪੈਦਾ ਕਰ ਦਿੱਤੀ ਹੈ। ਸੂਤਰਾਂ ਅਨੁਸਾਰ ਕਾਂਗਰਸੀ ਪਾਰਟੀ ਤੋਂ ਮੁਅੱਤਲ ਕੀਤੇ ਗਏ ਮੈਡਮ Navjot Kaur Sidhu Delhi 'ਚ ਨੇ। ਮੰਨਿਆ ਜਾ ਰਿਹਾ ਹੈ ਕਿ ਪੰਜਾਬ Congress ਪ੍ਰਧਾਨ ਰਾਜਾ ਵੜਿੰਗ ਨੇ Congress ਹਾਈਕਮਾਨ ਦੇ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ Navjot Kaur Sidhu ਨੂੰ ਬਿਨਾਂ ਕੋਈ ਨੋਟਿਸ ਦਿੱਤੇ ਤੋਂ ਪਾਰਟੀ ਦੇ ਵਿੱਚੋਂ ਮੁਅੱਤਲ ਕੀਤਾ ਹੈ। ਨਾ ਤਾਂ ਲੀਡਰਸ਼ਿਪ ਤੇ ਨਾ ਹੀ ਕੋਈ ਜਿਹੜਾ ਪਾਰਟੀ ਇੰਚਾਰਜ ਨੇ Navjot Kaur Sidhu ਨੂੰ ਅਜੇ ਤੱਕ ਜਿਹੜੀ ਮਿਲਣ ਲਈ ਕੋਈ ਦਿੱਲੀ ਦੇ ਵਿੱਚ ਸਮਾਂ ਦਿੱਤਾ ਹੈ। ਪਾਰਟੀ ਲੀਡਰਸ਼ਿਪ ਨੇ ਸਪਸ਼ਟ ਕਰ ਦਿੱਤਾ ਹੈ ਕਿ ਪਾਰਟੀ ਤੇ ਇਸ ਦੇ ਨੇਤਾਵਾਂ ਤੇ ਬੇਬੁਨਿਆਦ ਤੇ ਝੂਠੇ ਦੋਸ਼ ਲਗਾ ਕੇ Navjot Kaur Sidhu ਨੇ ਨਾ ਸਿਰਫ ਪਾਰਟੀ ਨੂੰ ਨੁਕਸਾਨ ਕੀਤਾ ਹੈ, ਬਲਕਿ ਅਨੁਸ਼ਾਸਨ ਦੀ ਵੀ ਲਕਸ਼ਮਣ ਰੇਖਾ ਨੂੰ ਪਾਰ ਕੀਤਾ ਹੈ। ਪੰਜਾਬ Congress ਤੋਂ ਮੁਅੱਤਲ ਕੀਤੇ ਜਾਣ ਦੇ ਬਾਵਜੂਦ Navjot Kaur Sidhu ਦਾ ਸਟੈਂਡ ਅਡੋਲ ਹੈ। ਮੰਗਲਵਾਰ ਨੂੰ ਅੰਮ੍ਰਿਤਸਰ 'ਚ ਨਵਜੋਤ ਕੌਰ ਨੇ ਰਾਜਾ ਵੜਿੰਗ ਦੀ ਮੁਅੱਤਲੀ ਬਾਰੇ ਕਿਹਾ ਕਿ ਇਹ ਕਾਰਵਾਈ ਪ੍ਰਧਾਨ ਨੇ ਕੀਤੀ ਸੀ, ਜਿਸ ਤੇ ਹੁਣ ਕੋਈ ਵੀ ਭਰੋਸਾ ਨਹੀਂ ਕਰਦਾ। ਰਾਣਾ ਗੁਰਜੀਤ ਵੀ ਉਸੇ ਨੋਟਿਸ ਦਾ ਪਾਲਣ ਕਰ ਰਹੇ ਹਨ। ਮੈਂ ਹਾਈਕਮਾਨ ਨਾਲ ਗੱਲ ਕਰ ਰਹੀ ਹਾਂ। ਅਸੀਂ ਚੋਰਾਂ ਦਾ ਸਮਰਥਨ ਨਹੀਂ ਕਰਾਂਗੇ। ਅਸੀਂ ਚਾਰ ਪੰਜ ਲੋਕਾਂ ਨੂੰ ਹਟਾਵਾਂਗੇ, ਫਿਰ ਦੇਖਾਂਗੇ।
ਸੰਸਦ ਮੈਂਬਰ ਸੁਖਜਿੰਦਰ ਰੰਧਾਵਾ ਦੇ ਮਾਨਹਾਨੀ ਨੋਟਿਸ ਦਾ ਜਵਾਬ ਦਿੰਦੇ ਹੋਏ Navjot Kaur Sidhu ਨੇ ਕਿਹਾ ਕਿ ਰੰਧਾਵਾ ਦੇ ਤਸਕਰਾਂ ਨਾਲ ਸਬੰਧ ਨੇ, ਰਾਜਸਥਾਨ ਦੇ ਵਿੱਚ ਟਿਕਟਾਂ ਪੈਸੇ ਲੈ ਕੇ ਵੇਚੀਆਂ ਗਈਆਂ, ਰੰਧਾਵਾ ਕੋਲ ਇੰਨੀ ਖੇਤੀਯੋਗ ਜ਼ਮੀਨ ਕਿੱਥੋਂ ਆਈ? ਰੰਧਾਵਾ ਨੇ ਸਿੱਧੂ ਦੀ ਪਿੱਠ 'ਚ ਛੁਰਾ ਮਾਰਿਆ। ਉਹਨਾਂ ਨੇ ਇਹਦੇ ਵਿੱਚ ਪਾਰਟੀ ਪ੍ਰਧਾਨ ਰਾਜਾ ਵੜਿੰਗ ਤੇ ਵੀ ਸਵਾਲ ਉਠਾਏ ਹੈ ਤੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਤੇ ਵੀ ਜਿਹੜੇ ਨੇ ਉਹ ਸਵਾਲ ਖੜ੍ਹੇ ਕੀਤੇ ਨੇ। ਆਪਣੇ ਬਿਆਨ ਨੂੰ ਸਪਸ਼ਟ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਵੀ ਕਿਹਾ ਹੈ ਕਿ ਕਿਸੇ ਨੇ ਮੇਰੇ ਤੋਂ ਕਦੇ ਕੋਈ ਪੈਸੇ ਨਹੀਂ ਮੰਗੇ, ਪਰ ਮੈਨੂੰ ਤਾਂ ਸਿਰਫ ਪੱਤਰਕਾਰਾਂ ਵੱਲੋਂ ਇਹ ਪੁੱਛਿਆ ਗਿਆ ਸੀ ਕਿ ਸਾਰਾ ਪੰਜਾਬ ਚਾਹੁੰਦਾ ਹੈ ਕਿ ਤੁਸੀਂ ਮੁੱਖ ਮੰਤਰੀ ਬਣੋ, ਤਾਂ ਤੁਸੀਂ ਮੁੱਖ ਮੰਤਰੀ ਕਿਉਂ ਨਹੀਂ ਬਣਦੇ? ਤਾਂ ਮੈਂ ਜਵਾਬ ਦਿੱਤਾ ਸੀ। Navjot Kaur Sidhu ਕਹਿ ਰਹੇ ਕਿ ਇਸ ਲਈ 500 ਕਰੋੜ ਰੁਪਏ ਚਾਹੀਦੇ ਹਨ ਜੋ ਮੇਰੇ ਕੋਲ ਨਹੀਂ ਹਨ। ਨਵਜੋਤ ਕੌਰ ਸਿੱਧੂ ਨੇ ਇਹ ਜੋ ਬਿਆਨ ਦਿੱਤਾ, ਉਸ ਤੋਂ ਬਾਅਦ Congress ਪਾਰਟੀ ਦੇ ਜਿਹੜੇ ਵੱਡੇ ਲੀਡਰ ਸੀ ਉਹਨਾਂ ਦੇ ਵਿੱਚ ਵੀ ਇਸ ਨੂੰ ਲੈ ਕੇ ਜਿਹੜੀ ਹਲਚਲ ਪੈਦਾ ਹੋਈ। ਹੁਣ ਦੇਖਣ ਦੇ ਵਿੱਚ ਇਹ ਵੀ ਆ ਰਿਹਾ ਹੈ ਕਿ ਕੁਝ ਹੋਰ ਜਿਹੜੇ ਵੱਡੇ ਆਗੂ ਨੇ ਕਾਂਗਰਸ ਦੇ, ਉਹ ਵੀ ਨਵਜੋਤ ਕੌਰ ਮੈਡਮ ਦੇ ਇਸ ਬਿਆਨ ਦੇ ਨਾਲ ਸਮਰਥਨ ਕਰਦੇ ਨਜ਼ਰ ਆਏ ਹੈ। ਜਿਵੇਂ ਕਿ ਅੰਮ੍ਰਿਤਸਰ ਤੋਂ ਹੀ ਇੱਕ ਜਿਹੜੇ ਸਾਬਕਾ ਵਿਧਾਇਕ ਰਹੇ ਹੈ, ਉਹਨਾਂ ਨੇ ਵੀ ਇਹਦਾ ਸਮਰਥਨ ਕੀਤਾ। ਹੋਰ ਵੀ ਤਰਨਤਾਰਨ ਹਲਕੇ ਚੋਂ ਵੀ ਇੱਕ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਚੇਅਰਮੈਨ ਰਹੇ, ਉਹਨਾਂ ਨੇ ਵੀ ਇਸ ਗੱਲ ਦਾ ਸਮਰਥਨ ਕੀਤਾ। ਪਰ ਜਿਵੇਂ ਹੁਣ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਚੋਂ ਮੁਅੱਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਉਹ ਕਾਂਗਰਸ ਹਾਈਕਮਾਂਡ ਨੂੰ ਮਿਲਣ ਪਹੁੰਚੇ ਸੀ, ਪਰ ਕਾਂਗਰਸ ਹਾਈਕਮਾਂਡ ਦਾ ਉਹਨਾਂ ਨੂੰ ਮਿਲਣ ਦਾ ਕੋਈ ਵੀ ਇਰਾਦਾ ਨਹੀਂ ਹੈ। ਹਾਈਕਮਾਂਡ Navjot Kaur Sidhu ਵੱਲੋਂ ਲਗਾਏ ਜਾ ਰਹੇ ਬੇਬੁਨਿਆਦ ਦੋਸ਼ਾਂ ਤੋਂ ਬਹੁਤ ਜ਼ਿਆਦਾ ਨਾਰਾਜ਼ ਹੈ, ਜਿਸ ਦਾ ਕਰਕੇ ਮੰਨਿਆ ਜਾ ਰਿਹਾ ਹੈ ਕਿ ਪਾਰਟੀ ਲੀਡਰਸ਼ਿਪ ਨੇ ਜਿਹੜਾ ਹੈ ਨਾ ਤਾਂ ਉਹਨਾਂ ਚੋਂ ਕੋਈ ਮਿਲਿਆ ਉਹਨਾਂ ਨੂੰ ਤੇ ਨਾ ਹੀ ਪਾਰਟੀ ਇੰਚਾਰਜ ਨੇ ਅਜੇ ਤੱਕ Navjot Kaur Sidhu ਨੂੰ ਮਿਲਣ ਦਾ ਕੋਈ ਸਮਾਂ ਦਿੱਤਾ ਹੈ। ਨਵਜੋਤ ਕੌਰ ਨੇ ਕਿਹਾ ਕਿ ਉਹ ਹਾਈ ਕਮਾਂਡ ਨਾਲ ਹੋਈ ਗੱਲਬਾਤ ਬਾਰੇ ਅਜੇ ਕੋਈ ਵੀ ਟਿੱਪਣੀ ਨਹੀਂ ਕਰਨਗੇ, ਪਰ ਉਹਨਾਂ ਦੇ ਇਸ ਬਿਆਨ ਦੇ ਨਾਲ ਜਿਹੜੀ ਸਿਆਸੀ ਹਲਚਲ ਹੈ ਉਹ ਤੇਜ਼ ਹੋਈ ਹੈ। ਜਿਹੜੇ ਬੀਜੇਪੀ ਦੇ ਵੱਡੇ ਲੀਡਰ ਨੇ, ਜਿਹੜੇ ਕਾਂਗਰਸ ਚੋਂ ਬੀਜੇਪੀ 'ਚ ਗਏ ਨੇ, ਉਹਨਾਂ ਨੇ ਵੀ ਦਬਵੀਂ ਸੁਰ ਦੇ ਵਿੱਚ ਇਹਨਾਂ ਦਾ ਜਿਹੜਾ ਦਿੱਤੇ ਹੋਏ ਬਿਆਨ ਨੂੰ ਸਮਰਥਨ ਦਿੱਤਾ ਹੈ। ਦੇਖਣ ਦੇ ਵਿੱਚ ਇਹ ਵੀ ਆ ਰਿਹਾ ਹੈ ਕਿ ਅਗਰ ਕਾਂਗਰਸ ਹਾਈਕਮਾਂਡ ਇਹਨਾਂ ਦੀ ਵਾਪਸੀ ਦੇ ਉੱਪਰ ਮੋਹਰ ਨਹੀਂ ਲਾਉਂਦੀ, ਪਾਰਟੀ ਦੇ ਵਿੱਚ ਵਾਪਸ ਨਹੀਂ ਲੈਂਦੇ, ਤਾਂ ਇਹ ਹੋ ਸਕਦਾ ਹੈ ਕਿ ਬੀਜੇਪੀ ਨੂੰ ਜੁਆਇਨ ਕਰ ਜਾਣ। ਧੰਨਵਾਦ।